ਬੜੀ ਪਾਵਰ ਉਹ ਟਰੈਕਟਰ 'ਚ, ਬਹੁਤ ਪਾਵਰ ਆ ਕਨੇ। ਕਰ ਗੱਲ ਉਹ ਇਹਨਾਂ ਇੰਜਣ ਇੰਜਣ ਕੱਢ ਨਾ ਦੇਣ ਕਿਤੇ। ਲੋ ਇੱਥੇ ਬੜੀ ਪਾਵਰ ਉਹ ਟਰੈਕਟਰ 'ਚ, ਬਹੁਤ ਪਾਵਰ ਹੈ ਨਾ। ਕੀ ਆ ਵੀ ਉਹ ਬਹਿ ਗਿਆ ਟਰੈਕਟਰ। ਨਹੀਂ ਨਹੀਂ, ਆ ਇੱਧਰ ਹੀ ਚੱਲ ਵੱਡਿਆ, ਤੇਰੇ ਕੰਮ ਖਤਰੇ ਵਾਲਾ ਲੱਗਦਾ ਸੀ। ਸੈਟਿੰਗ ਜੀ ਕਰਨ ਦੇ ਬਸ। ਭਾਈ ਹੁਣੀ ਕਹਿੰਦੇ ਦੂਰ ਰਿਓ ਟਰੈਕਟਰ ਤੋਂ, ਇਹ ਗੱਲ ਵਧੀਆ ਹੈ। ਇਹ ਬਾਈ ਹੁਣਾਂ ਨੇ ਨਾ ਸਿੱਧੂ ਦੇ ਗਾਣੇ 'ਚ ਟਰੈਕਟਰ ਚਕਾਇਆ ਸੀਗਾ ਤੇ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਡੇਢ ਲੱਖ ਫਾਲੋਅਰ ਤੋਂ ਪਲੱਸ ਹੀ ਇਹ ਕੰਮ, ਇੱਕ ਲੱਖ ਸੱਠ ਹਜ਼ਾਰ ਹੀ ਖਣੀ ਹੁਣੇ ਦੇਖਣ ਡਿਆ ਸੀ ਹਨਾ। ਚੱਲ ਵੱਡਿਆ, ਇੱਥੇ ਤਾਂ ਕੰਮ ਖਤਰੇ ਵਾਲਾ ਲੱਗਦਾ ਸੀ।
ਚੱਲ ਸੇਵਕਾ, ਸੇਵਕਾ, ਇਹ ਤੇ ਗੁਰੂਆ ਛਾਤੀ ਨੂੰ ਲੱਤਾਂ ਮਾਰਨ ਦੇ।
ਹਾਂ ਹਾਂ,
ਉਹ ਗੁੰਗੀ ਆ ਨਾ ਸਾਰੀ ਵਿਚਾਰੀ ਭੈਣ। ਉਹ ਕੰਮ
ਓਏ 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 ਓਏ, ਵੇਖਿਓ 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 ਵੇਖਿਓ।
ਲਾ ਪਏ
ਲੋਕੇ ਖਲਾਸ ਹੋਈ
ਸਾਲਾ ਟਿਕਾਣੇ ਦੇ ਖਲਾ ਰਹਿ ਜਾ।
ਉਹ ਠੀਕ ਹੈ, ਕੋਈ ਨਾ।
ਭੱਜ ਤੇਰੀ ਦੱਸ ਦੋ ਬੋਲਣਾ ਕੀ ਆ? ਮੈਂ ਭੈਣ ਤਿੰਨ ਮਿੰਟ ਦਾ ਗਾਣਾ ਛੇ ਮਿੰਟ ਤੈਨੂੰ ਕਵਿਤਾ ਨਾ ਲਿਖਦਾ। ਨਹੀਂ ਹਟ ਗਿਆ।
ਹਟ ਗਿਆ, ਹਟ ਗਿਆ।
ਜੇ ਏਡੇ ਮੂੰਹ ਤੇ ਛਿੱਟ ਨਹੀਂ ਪਈ ਤੇ ਨਿੱਕੇ ਨਿੱਕੇ ਨੂੰ ਕੀ।
ਉਹ ਤੁਹਾਡੀ ਬਲੇ ਆਈ ਤੇ ਗੱਲ ਸਹੀ।
ਖਲੋਇਆ ਇੱਕ ਮਿੰਟ ਨੂੰ ਯਾਰ। ਬੋਲਣਾ ਤੂੰ ਮੱਸੀ ਨਾ ਉਹ ਕਹਿੰਦਾ ਵੇਖੀ ਤੇ ਨਾ ਇਧਰ ਇਹਨੂੰ ਕਹੇ ਇੱਥੇ ਮੁੰਡਾ ਵਿਆਹੁਣ ਦੇ ਆ।
ਸਵੇਰੇ ਉੱਠੇ ਆ ਤੇ ਪਹਿਲਾਂ ਕੁੜਤੇ ਪਜਾਮੇ ਪ੍ਰੈਸ ਕੀਤੇ ਜੀ ਉਹ, ਤੇ ਆਪਣੇ ਚੱਲ ਰਹੀ ਗੁਰਬਾਣੀ ਤੇ ਟਾਈਮ ਹੋ ਗਿਆ ਆ ਸੱਤ ਵੱਜ ਗਏ ਤੇ ਦਸ ਮਿੰਟ, ਤੇ ਮੈਂ ਉੱਠਿਆ ਵਾਂ ਸਾਢੇ ਪੰਜ ਛੇ ਵਜੇ ਦਾ। ਕੱਪੜੇ ਵੀ ਆਪਾਂ ਲੈ ਲਏ ਆ, ਇੱਕ ਕੁੜਤਾ ਪਜਾਮਾ ਲੈ ਲਿਆ ਵਾ, ਚਿੱਟੀ ਸ਼ਰਟ ਲੈ ਲਈ ਆ, ਜੀਨ ਤੇ ਨਾਲ ਫਾਰਮਲ ਦੀ ਬਲੈਕ ਪੈਂਟ ਲੈ ਲਈ ਆ, ਤੇ ਬਾਕੀ ਪੱਗਾਂ ਲੈ ਲਈਆਂ ਨੇ ਤਿੰਨ। ਤੇ ਹੁਣ ਆਪਾਂ ਵੀ ਤਿਆਰ ਹੋ ਗਏ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇੱਕ ਸ਼ੂਟ ਆ, ਉੱਥੇ ਜਾਣਾ ਆ, ਤੇ ਹੁਣ ਚੱਲੇ ਆ ਬਸ। ਜੇ ਤੇ ਉਹ ਲੋੜ ਹੋਈ ਤੇ ਸ਼ੂਟ ਦੇ ਵਿੱਚ ਲੈ ਲੈਣਗੇ, ਨਹੀਂ ਤੇ ਫਿਰ ਆਪਦਾ ਆਪਾਂ ਆਪਣੇ ਭਰਾ ਹੀ ਆ। ਤੇ ਬਾਕੀ ਉੱਥੇ ਜਾ ਕੇ ਮਿਲਾਉਂਦੇ ਆ, ਹੈ ਪਬਲਿਸਿਟੀ ਆ, ਬਾਕੀ ਜਾ ਕੇ ਮਿਲਾਉਂਦੇ ਆ ਤੁਹਾਨੂੰ। ਨੇਚਰ ਬਹੁਤ ਘੈਂਟ ਆ ਬਾਈ ਹੁਣਾਂ ਦਾ। ਮੇਰੇ ਨਾਲ ਜਾ ਰਿਹਾ ਭਰਾ, ਤੇ ਸਵੇਰ ਵੇਖ ਲਾ ਅੱਡੀ ਕਿਵੇਂ ਚੜੀ ਹੈ। ਠੀਕ ਆ, ਮੱਝਾਂ ਗਾਵਾਂ ਵੇਖਣ ਡਏ ਆ ਕਿ ਨਹੀਂ?
ਹੂੰ
ਅਸੀਂ ਘੁੰਮ ਰਹੇ ਆ ਇਸ ਟਾਈਮ ਪਿੰਡ, ਆਪਣਾ ਪਿੰਡ ਖਤੀਬੀ।
ਹੂੰ
ਹਾਂ, ਹੁਣ ਅੱਗੇ ਗਾੜੀ ਬਾਈਪਾਸ ਤੇ ਕਿੱਧਰ ਨੂੰ ਜਾਣਾ?
ਇੱਧਰ ਨੂੰ, ਜਦੋਂ ਨੂੰ ਗੱਡੀ ਮੁੰਡੀ ਸਿੱਧੇ।
ਅੱਛਾ ਅੱਛਾ, ਬਾਈ ਦਾ ਘਰ ਆ। ਚੱਲ ਆ ਜਾ, ਘੁੰਮਦੇ ਨੇ ਬਾਈ ਵੀ ਹੈਂ ਕਿ ਨਹੀਂ?
ਹਾਂ,
ਇਹੋ ਹੀ ਹੈ ਨਾ, ਇਹੋ ਹੀ ਹੈ।
ਉਹਦੇ ਬਾਵੇ ਵਰਗਾ ਸਰੀਰ ਕਰਕੇ ਬੈਠਾ
ਲਾਉਂਦੇ ਨੇ ਇਕੱਠੇ ਤੇ ਜਿਮ ਲਾਉਂਦੇ ਨੇ,
ਹੈ।
ਹਾਂਜੀ ਹਾਂ, ਨਹੀਂ ਹੁਣ ਮੈਂ ਪੁੱਛਣਾ ਭਾਜੀ ਨਾਲ ਬਾਈ ਕੀ ਆ ਵੀ।
ਇਕੱਠੇ ਤੇ ਨਹੀਂ ਜਿਮ ਲਾਉਂਦੇ ਨੇ।
ਆ ਦਿਨੇ ਕੋਲ ਇੱਥੇ ਬੂੰਦੀ ਖਾਧੀ ਲੱਗ ਜਾਣੀ ਹੈ।
ਜੰਗ ਨੂੰ ਪੁੱਛੋ, ਜੰਗ ਨੂੰ।
ਆਹੋ, ਪਨਵਾ ਦਾ ਪਾਣੀ ਹੈ ਇਹਦਾ।
ਬਈ ਗੋਲਡੀ ਨੂੰ ਫੋਨ ਕਰ।
ਬਾਈ ਕਾਲਾ ਦੇਖ ਗਿਆ
ਮੈਂ ਵੀ ਚੱਲ ਪਿਆ ਹੁਣ। ਵੀਡੀਓ ਤਾਂ ਏਦਾਂ ਬਣਾਈ, ਏਦਾਂ ਏਦਾਂ ਬਣਾਉਣੀ ਸੀ, ਏਦਾਂ
ਕੀ ਆਂਦਾ ਕੀ ਆ?
ਠੀਕ ਆ ਭਾਜੀ, ਜਿੱਦਾਂ।
ਚੱਲ ਜਾਣੀ, ਕੋਈ ਚੱਕਰ ਵਾਲੀ ਗੱਲ ਨਹੀਂ। ਭਾਜੀ ਦਾ ਬੜਾ ਸਟੱਫ ਵਿਖਾਉਣ ਡਿਆ ਨੇੜੇ ਤੋਂ ਕੱਛੇ ਦਾ ਹੈਂ।
ਇਹ ਐਵੇਂ ਡਰਾਈ ਜਾਂਦਾ ਪਿੱਛੇ ਆਦਮੀ ਦੀ ਜੋਨੀ ਭੱਜ ਗਈ ਇੱਧਰ ਨੂੰ। ਉਹ ਜਾ ਕੇ ਹਵੇਲੀ ਦਾ ਗੇਟ ਉਹਦੇ ਮਨ ਕੁੱਤੀ ਅੰਦਰ ਵਾੜਦੀ ਆ ਤੇ ਬਾਰਾਂ
ਉਹਦੇ ਨਾਲ ਦਾ ਹੀ ਬਣਾਇਆ ਟਿਕਟਰ।
ਠੀਕ ਹੈ ਨਾ? ਉਹ ਨਾ ਭੈਣ ਇੱਧਰੋਂ ਜੋਨੀ ਭੱਜ ਗਈ ਤੇ ਉਹ ਭੈਣ ਚੋਦ ਸ਼ਰਾਬ ਕੱਢਣ ਡਏ ਤੇ ਇਹਨੇ ਸੀ ਉਹਨਾਂ ਭੈਣ ਚੋਂ ਕੱਢਦੇ ਕੱਢਦੇ ਸ਼ਰਾਬ ਲਾਹਣ ਦੋ ਖੁਰਲੀ ਉਹਦਾ- ਉਹਦੇ ਵਿੱਚ ਤੂੜੀ ਵਿੱਚ ਕਾਲਾ ਲਗਾਤਾ, ਡਰਮ ਲਗਾਤਾ। ਜਾ ਗੇਟ ਖੋਲਿਆ ਤੇ ਬਾਅਦ ਚ ਚਰਨੀ ਰੋਣ ਦੀ ਆਂਦੀ ਮੈਂ ਮਾਰੂ ਸਾਡੀ ਜੋਨੀ ਨੀ ਵੇਖੀ। ਆਂਦਾ ਤੇਰੀ ਭੈਣ। ਉਹ ਇਹਨੂੰ ਕਾਲੇ ਨੂੰ ਫੋਨ ਕਰਕੇ ਕਹਿੰਦਾ, ਕਾਲੇ ਨੂੰ ਫੋਨ ਕਰਕੇ ਕਹਿੰਦਾ ਕਿੰਨੇ ਦਾ ਓਕੇ ਓਕੇ।
ਟਰੈਕਟਰ ਟਰੈਕਟਰ ਕੱਟ ਕਿਉਂ
ਅੱਜ ਸਾਰੇ ਪਿੰਡ ਦਾ ਹੀ ਵਿਆਹ ਆ, ਤੁਸੀਂ ਤਿਆਰ ਹੋਵੋ।
ਵਧੀਆ, ਆ ਜਾਓ, ਆ ਜਾਓ, ਥੋੜਾ ਗਰਮ ਹੋ ਜੂ। ਮੈਂ ਰੈਡੀਮੇਡ ਹੈ ਤੇਰੀ।
ਬੱਜੀ ਭੇਜ ਰੱਖਣੀ ਹੋਣੀ ਹੈ।
ਤੁਹਾਡੇ ਨਾਲ ਮੈਂ ਕਹਿੰਦਾ
ਖਤਮ ਹੋ ਗਿਆ। ਚੱਲ ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂ ਰਾਜਵੀਰ ਨੂੰ ਕਹਿ ਕੇ ਦਵਾ ਤਾ ਨਾ, ਪੰਦਰਾਂ ਮਿੰਟਾਂ ਬਾਅਦ ਮੈਨੂੰ ਮਿਲਿਆ, ਮੈਨੂੰ ਝੂਠ ਬੋਲਣ ਡਿਆ। ਉਹਨੂੰ ਬੱਸ ਸਰਕਾਰੀ ਨੌਕਰੀ ਮਿਲ ਗਈ। ਮੈਂ ਕਿਹਾ ਗੱਡੀਆਂ ਧੋਣ ਤੇ ਮੈਂ ਹੀ ਲਵਾਇਆ। ਦੱਸ ਦੋ ਬੋਲਣਾ ਕੀ ਆ? ਮੈਂ ਭੈਣ ਤਿੰਨ ਮਿੰਟ ਦਾ ਗਾਣਾ ਛੇ ਮਿੰਟ ਤੈਨੂੰ ਕਵਿਤਾ ਨਾ ਲਿਖਦਾ।
ਕੌਣ ਕੌਣ ਸਿੱਧਾ ਪਿਆ
ਬੋਲਣਾ ਮੈਂ ਕੀ ਹੈ? ਹਾਂ, ਜੋ ਫੋਨ ਗੋਲਡੀ ਨੂੰ ਕਰੀਏ ਆਤੀ ਵੀਡੀਓ ਆਪੇ ਬਣੀ ਹੈ।
ਅੱਛਾ, ਆਪੇ ਹੋ ਜਾਣੀ।
ਵੀਡੀਓ ਲੱਗਣੀ
ਇਹ ਗੱਲ ਹੈ, ਚਬਾਰਾ ਕਾਹਦਾ ਪੈਣਾ ਨਾ, ਉਹਨੇ ਦਾ ਤੇਲ ਲਾ ਲੈਣਾ ਜਿਹਨੇ ਸ਼ਹਿਰ ਫਿਰ ਲਿਆ। ਜਿਹਨੇ ਟਰੈਕਟਰ ਫੜਨਾ ਉਹ ਟਰੈਕਟਰ ਵੱਡਾ ਹੋ ਜਾਣਾ। ਪਰਮਿੰਦਰ ਦੇ ਮੁੰਡੇ ਨੇ ਲੈਣੇ ਅੱਜ ਹਨਾ।
ਆਹੋ ਆਹੋ।
ਹੈ।
ਰੱਖ ਲਿਆ ਕੈਮਰੇ ਕੁਮਰੇ ਵਾਲੇ ਹੀ ਆਪਾਂ ਲਈ।
ਇਹ ਵੀ ਲਿਆਵਾਂਗੇ ਜੰਤਰ
ਉਹ ਭੈਣ ਦੀਵਾ ਵਾਕੇ ਬੰਬ ਘੁਮਣਾ ਤੇ ਖੂਨ ਤੇ ਹੈਗਾ ਹੀ ਬਲੱਡ ਚ।
ਐ ਕਰਕੇ ਐ ਕਰਕੇ।
ਦੀਵਾ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਕਿਹਨੂੰ ਕੋਣਾ ਨਾ
ਹੁਣ ਦੋ ਦੋ ਖਾ ਲਏ ਆ ਤੇ ਹੁਣ ਸ਼ੂਟ ਲੱਗਾ ਹੈ ਸ਼ੁਰੂ ਹੋਣ। ਭਾ ਜੈਕਟਾਂ ਬਦਲੀ ਜਾਣ ਡਿਆ ਹੈ।
ਹੂੰ
ਫੁਰਦੀ ਬੜੀ, ਇਹ ਗੱਲ ਵੈ ਹੈ ਕਿ ਨਹੀਂ? ਬੜੀ ਫੁਰਦੀ ਗੁਰੂਆ ਉਹ ਤੇ ਗੁਰੂਆ ਸਾਹ ਨਹੀਂ ਲੈਂਦਾ ਇਹ ਆਟਾ ਤੇ ਹਾਸਾ ਨਿਕਲੀ ਚਲੀ ਜਾਂਦਾ ਕਿ ਨਹੀਂ?
ਰੱਬ ਵੱਲੋਂ ਹੀ ਭਾਨ ਬੜੀ ਫਿਰਦੀ। ਲੋਕਾਂ ਨੇ ਕਹਿਣਾ ਸ਼ਦਾਈ ਆ, ਪਰ ਸੱਚੀ ਗੱਲ ਆ ਭਰਾ, ਬੜੀ ਫੁਰਦੀ ਭਾਨ।
ਸਹੀ ਗੱਲ, ਬਹੁਤ ਫੁਰਦੀ, ਸਹੀ ਗੱਲ, ਸਹੀ ਗੱਲ।
ਏਦਾਂ ਮੇਰੇ ਯਾਰ ਨੂੰ ਫੁਰਦੀ ਉਹ ਠੇਕੇਦਾਰ ਨੂੰ ਮੈਂ ਤੁਹਾਨੂੰ ਦੱਸਣ ਡਿਆ, ਉਹ ਵੀ ਨੀ ਕਿਸੇ ਨੂੰ ਜੀਣ ਦਿੰਦਾ ਤੇ ਉਹ ਆਲੇ ਦਾ ਹੀ ਉਹ।
ਹੈਂ। ਮੈਂ ਤੇ ਹੁਣ ਇਹਨੇ ਪਤਾ ਕੀ ਗੱਲ ਕਰਨੀ, ਮੈਂ ਪਿੰਡ ਵਾਲੇ ਦੇ ਬੂਹਾ ਢੋਲੇ ਦੇਣੇ ਵੀ ਨਹੀਂ, ਉਹ ਗਾੜੀਆਂ ਆਉਣ ਡਿਆ, ਇੰਨੇ ਕੋਈ ਟੀਚਰ ਕਰ ਦੇਣੀ, ਅੰਦਰ ਵੜ ਜਾਓ ਕਿ ਨਹੀਂ?
ਸਹੀ ਗੱਲ ਈ ਉਸਤਾਦ, ਕਿਸੇ ਨੂੰ ਕੂਣ ਹੀ ਨਹੀਂ ਦਿੰਦਾ, ਤੁਹਾਡੇ ਸਾਹਮਣੇ ਹੀ ਆ।
ਕਿਸੇ ਨੂੰ ਨੀ ਕੋਈ ਹੁੰਦਾ। ਇਹ ਗੱਲ ਸਹੀ, ਭਾਨ ਬਹੁਤ ਫਿਰਦੀ। ਇੱਧਰ ਸ਼ੂਟ ਕੀ ਕਰਨਾ, ਇੱਧਰ ਤੇ ਮੀਂਹ ਨਹੀਂ ਝਟਣ ਡਿਆ, ਅੱਤ ਕਰਾਤੇ ਮੀਂਹ ਨੇ ਪੂਰੀ ਇੱਕ ਵਾਰੀ ਹੈ।
ਬਹੁ ਰੋਟੀ ਖਾ ਲਾ।
ਹਾਂ, ਮੀਂਹ ਕਰੋ ਚੱਕ ਜਰਾ, ਇਹ ਤੇਜ਼ ਹੀ ਹੋ ਕੰਮ।
ਮੀਂਹ ਪਈ ਜਾਣ ਡਿਆ ਤੇ ਧਿਆਨ ਵਿਰਾਮ ਵੱਲ ਗਿਆ ਹੀ ਨਹੀਂ ਵੀ ਆ-
ਇਹ ਵੀ ਰੀਲ ਪਾਵਾਂਗੇ, ਚੇਤਾ ਰੱਖੀ। ਇਹ ਅੱਜ ਰੀਲ ਪਾ ਦੇਣੀ ਆ ਭਾਈ।
ਭਾਜੀ ਕਹਿੰਦੇ ਸਾਡੇ ਘਰੇ ਤਾਂ ਇੱਥੇ ਹੁੰਦਾ ਰਹਿੰਦਾ ਵੀ ਅੰਬ ਚੋਂ ਚੋਂਦੇ ਰਹਿੰਦੇ ਕਿੰਨਾ ਟਾਈਮ ਬੂਟਾ ਲੱਗਾ।
ਗੈਸ ਨਾਲ ਇੱਧਰ ਪਹਿਲਾਂ ਚਾਹ ਪੀ ਲਓ ਫਿਰ ਲੈ।
ਚਾਹ ਪੀ ਲਓ, ਕੋਈ ਨਹੀਂ, ਆਪਾਂ ਉੱਥੇ ਜਾ ਕੇ ਸੈੱਟ ਸੁੱਟ ਹੋਵਾਂਗੇ, ਤੁਸੀਂ ਟੈਨਸ਼ਨ ਨਾ ਲਓ।
ਕਿੱਥੇ ਲੱਗੇ ਕਾਲੇ?
ਤੁਸੀਂ ਵੀ ਉੱਥੋਂ ਦੇ, ਤੁਸੀਂ ਵੀ ਰਵਾਲਾਂ ਦੇ, ਤੁਸੀਂ ਇੱਥੋਂ ਦੇ ਕਾਲਜ
ਨਹੀਂ ਨਹੀਂ,
ਚਿੱਟੀ ਹੋਈ ਦਾੜੀ ਇੰਨੀ ਇੰਨੀ ਚਿੱਟੀ ਮੇਰੀ, ਮੇਰੀ ਤੇ ਉਮਰ ਜੇ ਬੱਤੀ ਸਾਲ ਆ।
ਨਹੀਂ ਭਾਜੀ, ਪਤਾ ਚੱਕਰ ਕੀ ਉਹ ਯਾਰ ਟਰਪੱਲੇ ਨੇ ਮਨਪ੍ਰੀਤ ਦਾ ਪਤਾ ਨਾ, ਮੇਰੀ ਮਾਸੀ ਦਾ ਮੁੰਡਾ ਉਹ ਜਿਹੜਾ ਪਾਠ ਕਰਦਾ।
ਮੀਂਹ ਵਾਲਾ ਕੰਮ ਔਖਾ ਲੱਗਦਾ, ਮੀਂਹ ਨਹੀਂ ਹਟਦਾ ਅੱਜ। ਗੱਡੀ ਤੇ ਉਹ ਗਾਂ ਆਇਆ।
ਨਹੀਂ ਹਟ ਗਿਆ।
ਹਟ ਗਿਆ, ਹਟ ਗਿਆ।
ਜੇ ਐਡੇ ਮੂੰਹ ਤੇ ਛਿੱਟ ਨਹੀਂ ਪਈ ਤੇ ਨਿੱਕੇ ਨਿੱਕੇ ਨੂੰ
<laughs> ਉਹ ਤੁਹਾਡੀ ਬਲੇ ਆਈ ਤੇ ਗੱਲ ਸਹੀ।
ਤੁਹਾਡੇ ਕਿਹੜੀ ਪੈਣ ਨਹੀਂ ਆ। ਖਲੋਇਆ ਇੱਕ ਮਿੰਟ ਨੂੰ।
ਮੈਂ ਕਹਿੰਦਾ ਵੀ ਪਿੰਡ ਵਾਲੇ,
ਬਈ ਉਹ ਤਾਂ ਕੋਈ ਦੱਸੇ ਕੋਈ।
ਮੈਂ ਭਾਜੀ ਭਲਾ ਅੱਗੇ ਹੀ ਗੱਲ ਕਰਨਾ, ਮੈਂ ਕਿਹਾ ਪਿੰਡ ਵਾਲੇ ਗੁਰੂਆ ਭਾਜੀ ਨੂੰ ਵੇਖ ਕੇ ਅੰਦਰ ਵੜ ਜਾਂਦੇ, ਇਹਦਾ ਕੋਈ ਪਤਾ ਨਹੀਂ ਕਿਹੜੇ ਟੀਚਰ ਕਰ ਦੇਣੀ ਆ। ਹੈ ਅੱਧਾ ਪਿੰਡ ਕੰਬਦਾ ਹੋਣਾ।
ਗੱਡੀ ਖੜਨੀ ਆ।
ਇਹਦਾ ਚੈੱਕ ਕਰ ਲਓ ਮਾਹੌਲ। ਲੈ
ਇੱਕ ਲਾਈਨ 'ਚ ਕਰ ਲਓ, ਇੱਕ ਲਾਈਨ 'ਚ, ਇੱਕੋ ਲਾਈਨ 'ਚ, ਇੱਕ ਲਾਈਨ 'ਚ ਕਰ ਲਓ।
ਅਰੇ ਇੱਕੋ ਲਾਈਨ ਚ ਕਿਉਂ ਕਰੋ ਸਾਰੇ। ਟਰੈਕਟਰ ਕਰਿਓ ਚੈੱਕ ਹੁਣ ਦੇ ਕੰਨੇ ਲੱਗੇ ਮਗਰ। ਠੀਕ ਆ, ਟਰੈਕਟਰ ਹੈਗਾ ਨੀ ਵੇਲੋ ਤਿਆਰ ਕਰਾਇਆ ਪੂਰਾ ਐਂਡ ਗੱਲਬਾਤ ਆ। ਉਧਰ ਕਰੋ ਚੈੱਕ, ਗੋਲੇ ਗੋਲੇ ਚੈੱਕ ਕਰੋ ਤੇ ਛੱਲੇ
ਛੱਲੇ ਟਰੈਕਟਰ ਤੇ।
ਹਨਾ, ਜਦੋਂ ਰੇਸ ਦਿੰਦਾ ਨਾ ਬੁਲਬੁਲੇ ਜਿਹੇ ਨਿਕਲਦੇ ਉਹ ਚੋਂ ਹਨਾ।
ਹੂੰ, ਛੱਲੇ ਜੇ ਬਣਾਉਂਦਾ ਵਾ।
ਉਹ ਟਰੈਕਟਰ ਜਾਣ ਡਿਆ ਲੈਣ ਵਾਈਜ਼।
ਅੱਛਾ, ਆਹ ਗਰਾਊਂਡ ਆ।
ਹੂੰ ਕਿਹੜੀ ਗਰਾਊਂਡ ਆ?
ਹਾਂ, ਭਜਾਉਣੇ ਨੀ ਉਹਨਾਂ, ਚਕਾਉਣੇ, ਸਟੰਟ ਹੀ ਮਰਾਉਣੇ ਆ।
ਅੱਛਾ ਇੱਥੇ ਭਜਾਉਣੇ ਆ, ਆ ਸਟੰਟ ਬਣਾਉਣੇ। ਹਾਂ ਹਾਂਜੀ, ਉਹ ਟਰੈਕਟਰ ਨੂੰ ਕਿੱਧਰ ਤਾਰਤਾ ਵੀਰ ਨੇ?
ਹਾਂ ਤਾਂ
ਨਹੀਂ ਨਹੀਂ ਸਹੀ ਆ। ਗੱਡੀਆਂ ਬੰਬੀ ਬੰਬੀ ਜੀ ਤੇ ਲਾਤੀਆਂ ਵਾ। ਨਹੀਂ ਇਹੋ ਚਾਹੀਦਾ ਬਸ। ਟਰੈਕਟਰ ਕਰੋ ਚੈੱਕ ਕਰਨੇ ਜੇ ਹੁਣ। ਹੈਂ ਮੈਂ ਪੂਰੇ ਸ਼ਹਿਰ ਦੇ ਟਰੈਕਟਰ ਤਾਂ ਇੱਥੇ ਆ ਗਏ ਆ ਤੇ ਹੈਂ ਨਹੀਂ ਆਹੋ ਲੈਣ ਚ ਪਰਲੇ ਬੰਨੇ ਕ- ਕੰਨੇ ਲੱਗੇ ਵੇਖੋ। ਕਰ
ਮੈਂ ਨਹੀਂ ਬਚਾਉਣਾ।
ਆਇਆ ਪਰ ਆਇਆ।
ਗਾਣੇ ਦੀ ਸ਼ੂਟ ਹੋਣ ਲੱਗੀ ਆ ਸਰ। ਆਪਣਾ ਦੀਪ ਭਾਜੀ ਵਿੱਚ ਜੇ, ਦੀਪ ਭਾਜੀ ਨੇ ਕੁੜਤਾ ਪਜਾਮਾ ਪਾ ਲਿਆ ਜੇ। ਹਾਂ ਦੇਖੋ, ਤਿਆਰੀ ਹੋ ਗਈ ਆ ਸ਼ੂਟ ਦੀ।
ਜੰਗ ਪਾ ਲੱਤਾਂ ਨੂੰ, ਮੂਵਮੈਂਟ ਦੋ ਲੱਤਾਂ ਨੂੰ। ਇਹਦੇ ਚੋਂ ਨਿਕਲ ਆਉਣਾ ਕੰਮ ਹਨਾ, ਆਪਾਂ ਫਿਰ ਟਰੈਕਟਰਾਂ ਤੋਂ ਸ਼ੁਰੂ।
ਬੋਲੋ ਭਾਜੀ ਕੋ ਬੋਲ ਬੋਲ।
ਹਾਂਜੀ, ਆਖੋ ਵਾ ਖਾਲਸਾ ਫਤਿਹ। ਕਿੱਦਾਂ, ਠੀਕ ਠਾਕ?
ਖਾਲਸਾ ਖਾਲਸਾ ਵਾਹਿਗੁਰੂ ਜੀ ਕਾ। ਹਾਂਜੀ ਹਾਂਜੀ, ਤੁਸੀਂ ਸੁਣਾਓ?
ਐਨ ਵਧੀਆ। ਲੈ ਵੀ ਭਾ ਦੇ ਨਾਲ ਆਏ ਆ, ਵੀਰ ਘਮਾਉਣ ਲਿਆਇਆ ਆ।
ਉਹ ਨਹੀਂ ਨਹੀਂ ਭਾਜੀ, ਤੁਸੀਂ ਹਾਂ।
ਅੱਛਾ, ਉਦਾਂ ਹੀ ਆਏ ਆ।
ਕੀ ਯਾਰ ਕੀ ਹੈ ਭਰਾ, ਕੋਟੀ ਪਾ ਲਓ, ਠੰਡ ਲੱਗ ਜਾਣੀ ਜੇ।
ਉਹ ਨਹੀਂ ਮੰਮਾ, ਠੰਡ ਲੱਗ ਗਈ ਤੂੰ ਯਾਰ ਚੰਗਾ।
ਉਹ ਮੈਨੂੰ ਪਤਾ ਨਾ ਲੱਗ ਜਾਣੀ ਆ ਦੀਪ ਭਾਜੀ।
ਮੇਰੇ ਵਾਸਤੇ ਉਹ ਮੇਰੇ ਕੋਲ ਭਾਜੀ ਭਾਜੀ ਨੂੰ ਪਤਾ ਕਹਿੰਦੇ, ਭਾਜੀ ਕਹਿੰਦੇ ਬਾਹਾਂ ਨੀ ਤਾਂ ਕਰਨੇ ਟਰੈਕਟਰ ਵਾਲੇ ਕਹਿੰਦੇ ਕਹਿੰਦੇ ਇਦਾਂ ਨਾ ਕਰੋ ਜੀ, ਘਰ ਦੀ ਕੱਢੀ ਲਿਆਓ, ਵੇਖ ਕਿੱਦਾਂ ਬਾਹਾਂ ਤਾਂ ਹੁੰਦੀਆਂ। ਨਾਲ ਕਹਿੰਦਾ ਮੱਛੀ ਲਿਆਓ ਪੰਜਾਹ ਕਿਲੋ, ਵੇਖ ਕਿੱਦਾਂ ਬਾਹਾਂ ਕਹਿੰਦੇ ਤਾਂ ਹੁੰਦੀਆਂ।
ਜਾ ਗੁਰਜੰਟ ਭਾਜੀ ਕਹਿਣ ਡੇ ਆ।
ਬੋਲਣਾ ਮੱਛੀ ਲਿਆਓ, ਕਹਿੰਦਾ ਵੇਖੀ ਬਾਹਾਂ ਤਾਂ ਹੁੰਦੀ।
ਤੇ ਨਾ ਇਧਰ ਨੂੰ ਕਹੇ ਇੱਥੇ ਮੁੰਡਾ ਵਿਆਹੁਣ ਦੇ ਆ।
ਟਰੈਕਟਰਾਂ ਦੇ ਲੱਗੇ ਆ ਸੈਟਿੰਗ ਜੀ ਕਰਾਉਣ ਹੁਣ। ਕਰੋ ਚੈੱਕ। ਆਹ ਵਾਲੇ ਬਾਈ ਦਾ ਗਾਣਾ ਆ, ਗਾਣਾ ਆਊਗਾ ਪਤਾ ਨਹੀਂ ਤਿੰਨ ਨੂੰ ਜਾਂ ਚਾਰ ਨੂੰ ਕਹਿਣ ਡੇ ਜਾਂ ਦੋ ਨੂੰ ਕਹਿਣ ਡੇ, ਹੁਣ ਪਤਾ ਨਹੀਂ, ਫਾਈਨਲ ਤਰੀਕ ਨਹੀਂ ਹੋਈ ਵੀ ਪੱਕੀ ਹਨਾ। ਨਹੀਂ ਨਹੀਂ ਪੱਕੀ ਅਜੇ ਅਜੇ ਸ਼ੂਟਿੰਗ ਹੋਣ ਡਈ ਅਜੇ ਕੋਈ ਤਰੀਕ ਤਰੂਕ ਪੱਕੀ ਨਹੀਂ ਹੈਗੀ ਕੋਈ।
ਲਾ ਲਓ ਲਾ ਲਓ
ਨਹੀਂ ਨਹੀਂ ਆ ਇੱਧਰ ਹੀ ਚੱਲ ਓਏ ਇੱਥੋਂ। ਚੱਲ ਵੱਡਿਆ, ਤੇਰੇ ਕੰਮ ਖਤਰੇ ਵਾਲਾ ਲੱਗਦਾ ਈ। ਸੈਟਿੰਗ ਜੀ ਕਰਨ ਡੇ ਬਸ। ਭਾਈ ਹੁਣੀ ਕਹਿੰਦੇ ਦੂਰ ਰਿਓ ਟਰੈਕਟਰ ਤੋਂ, ਇਹ ਗੱਲ ਵਧੀਆ ਹੈ। ਇਹ ਬਾਈ ਹੁਣ ਨਾ ਸਿੱਧੂ ਦੇ ਗਾਣੇ 'ਚ ਟਰੈਕਟਰ ਚਕਾਇਆ ਸੀਗਾ ਤੇ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਡੇਢ ਲੱਖ ਫਾਲੋਅਰ ਤੋਂ ਪਲੱਸ ਹੀ ਇਹ ਕੰਮ, ਇੱਕ ਲੱਖ ਸੱਠ ਹਜ਼ਾਰ ਹੀ ਮੈਂ ਹੁਣੇ ਦੇਖਣ ਡਿਆ ਸੀ ਹਨਾ।
ਇੰਨੇ ਕੁ
ਚੱਲ ਵੱਡਿਆ, ਇੱਥੇ ਤੇ ਕੰਮ ਖਤਰੇ ਵਾਲਾ ਲੱਗਦਾ ਸੀ।
ਚਲੋ ਸੇਵਕਾ ਸੇਵਕਾ, ਇਹ ਤੇ ਗੁਰੂਆ ਛਾਤੀ ਨੂੰ ਲੱਤਾਂ ਮਾਰਨ ਦੇ।
ਹੈਂ?
ਆ ਕਣਕ ਕਿਹਦੀ ਆ?
ਉਹ ਵੀਡੀਓ ਵੇਖਣੀ ਇਹਦਾ, ਉਹ ਕਹਿੰਦੇ ਨੀ ਇਹਦਾ ਮਤਲਬ ਹੁਣ ਗਾਂਹ ਤਾਂ ਤੁਹਾਡੇ ਨਾਲ ਆਈਏ।
ਉੱਪਰ।
ਮਗਰੋਂ ਵੀ ਸੇਵਕਾ ਭਜਣਾ।
ਹਾਂ ਹਾਂ
ਉਹ ਗੁੰਦੀ ਆ ਨਾ ਸਾਰੀ ਵਿਚਾਰੀ ਦੀ ਭੈਣ। ਉਹ ਆਂਦਾ ਵੀ ਟਾਇਰਾਂ ਉਹ ਕਰਤਾ ਹੀ ਬੜਾ
ਓਏ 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 ਵੇਖਿਓ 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 ਵੇਖਿਓ।
ਖਲਾਤਾ ਹੀ ਉਹਨੇ, ਲੋਕੇ ਖਲਾਤਾ ਹੀ ਸਾਲਾ ਟਿਕਾਣੇ ਦੇ ਖਲਾ ਰਹਿ ਜਾ। ਉਹ ਠੀਕ ਹੈ, ਕੋਈ ਨਾ ਸਾਲਾ ਇੰਨਾ ਚਿਰ
ਖਿਲਾਰਦਾ ਇਹ ਕੰਮ। ਚੱਲ ਵੀ ਉਧਰ ਟਰੈਕਟਰ ਖਿਲਾਰਤਾ ਭਾਜੀ ਹੁਣਾਂ ਨੇ, ਕਰੋ ਚੈੱਕ ਹੁਣ। ਚੱਲ ਸੇਵਕਾ, ਚੱਲ ਚੱਲ ਚੱਲ।
ਉਹ ਜੈਕਟ ਰਹਿਣ ਦੇ, ਫਿਰ ਗਾਂਹ ਹੋ, ਛੇਤੀ ਕਰ।
ਆਹ ਚੀਜ਼ ਵਾਸਤੇ ਨਾ ਜਿਗਰਾ ਚਾਹੀਦਾ ਵੈਸੇ ਤੇ ਨਹੀਂ।
ਤੇ ਰਾਫੀ ਕਦਮ ਮਾਰਦੀ ਓਏ ਮੈਨੂੰ ਨਾਲ ਮਾਰ।
ਮੈਂ ਬੋਲ ਦੂੰਗਾ, ਮੈਂ ਬੋਲ ਦੂੰਗਾ।
ਕਾਪੀਆਂ ਮਾਰ ਮੁੜ ਕੇ ਪੱਟ ਨਾ ਸੋਚਣ ਕਿਤੇ।
ਉਹ ਅਮਰਦੀਪ ਵੀਰ ਕਹਿ ਦੂਗਾ ਤਿੰਨ।
ਇੱਕ, ਦੋ, ਤਿੰਨ।
ਆਹ ਆਹ ਥਾਪੀ।
ਲੈ ਵੇ ਟੋਚਨ ਪੈ ਗਈ। ਬੜੀ ਪਾਵਰ ਉਹ ਟਰੈਕਟਰ 'ਚ, ਬਹੁਤ ਪਾਵਰ ਆ ਕਨੇ ਕਰ ਗੱਲ। ਉਹ ਇਹਨਾਂ ਇੰਜਣ ਇੰਜਣ ਕੱਢ ਨਾ ਦੇਣ ਕਿਤੇ। ਖਲੋ ਇੱਥੇ। ਬੜੀ ਪਾਵਰ ਉਹ ਟਰੈਕਟਰ 'ਚ, ਬਹੁਤ ਪਾਵਰ ਹੈ ਨਾ। ਕੀ ਆ ਲੈ ਵੀ ਉਹ ਉਹ ਬਹਿ ਗਿਆ ਟਰੈਕਟਰ। ਲੈ ਵੇ ਇੱਧਰ ਵੇ।
ਅਰੇ ਉਹਦਾ ਕੰਮ ਹੀ ਬੜਾ ਕੀਤਾ ਵਾ
ਕੀ ਆ?
ਪਤਾ ਇਹਨੇ ਖੇਤੀ ਨਾਲ ਮਾਲ ਲਿਆ ਇਹਨੂੰ ਪੂਰਾ ਟ੍ਰੀਟਮੈਂਟ ਕੀਤੀ ਆ। ਸਾਰੇ ਕਹਿੰਦੇ ਪੂਰੇ ਜ਼ੋਰ ਲੱਗੇ, ਜ਼ੋਰ ਲੱਗੇ ਪੂਰੇ। ਦੱਸਾਂ ਕੀ ਆ? ਨਹੀਂ ਨਹੀਂ,
ਉਹ ਗਾਂਹ ਕਰ ਦੋ ਅੱਗੇ ਨੂੰ। ਇੱਧਰ ਮੀਂਹ ਪੈ ਗਿਆ।
ਓਏ ਏਜੰਸੀ ਮੀਟਿੰਗ ਹੈ ਮਾਮਾ, ਕੁਝ ਨਹੀਂ ਕੀਤਾ ਉਹ ਭੈਣ ਚੋ ਪੂਰਾ।
ਸ਼ਾਟ ਤੇ ਪੂਰੇ ਹੋ ਗਏ ਹੁਣ ਟਰੈਕਟਰਾਂ ਵਾਲੇ, ਤੇ ਹੁਣ ਚੱਲੇ ਆ। ਹੋਰ ਕਿਤੇ ਲੱਗੀ ਹੁਣ ਸ਼ੂਟ ਲੱਗਾ ਗਾਣਾ ਹੁਣ।
ਤੇ ਆਪਣੇ ਲਈ ਗੱਡੀ ਹੁਣ ਆਪਾਂ ਲੈ ਆਈਏ ਵੀ। ਆਪਣੇ ਲਈ ਗੱਡੀ ਮੈਨੂੰ ਲੱਗਦਾ ਇੱਥੋਂ ਲੰਘਣੀ ਨਹੀਂ, ਫਸ ਜਾਣੀ ਆ, ਔਖਾ ਹੋ ਜਾਣਾ ਕੰਮ ਮੁੜ ਕੇ। ਉਹ ਤੇ ਚੱਲ ਇੰਡੈਵਰ ਤੇ ਫੋਰ ਬਾਈ ਫੋਰ ਹੀ ਤੇ ਚੜ ਗਈ ਆ, ਠੀਕ ਨਹੀਂ, ਆਪਣੇ ਨੂੰ ਮੁਸ਼ਕਿਲ ਹੋ ਜਾਣਾ ਕੰਮ। ਮੈਂ ਕਹਣਾ ਮੈਂ ਇੰਡੈਵਰ ਤੇ ਫੋਰ ਬਾਈ ਫੋਰ ਹੀ ਚੜ ਗਈ, ਆਪਣੇ ਮੁਸ਼ਕਿਲ ਹੋ ਜਾਣਾ ਕੰਮ ਹੈ।
ਨਹੀਂ ਮੁਸ਼ਕਿਲ।
ਇੱਧਰ ਬੰਦਿਆਂ ਨੂੰ ਲੱਗੀ ਭੁੱਖ, ਲੰਗਰ ਹੀ ਲਾਤਾ ਸਿੱਧਾ ਹੀ ਕੰਮ, ਸੌਖਾ ਹੀ ਕਰਤਾ ਸਿੱਧਾ ਬਸ। ਹਾਂਜੀ, ਸੌਖਾ ਹੀ ਕੰਮ ਕਰਤਾ ਕਿ ਨਹੀਂ? ਵੇਲਾ ਪਿੰਡ ਵਾਲੇ ਕਿੰਨਾ ਸਾਥ ਦਿੰਦੇ ਸਾਡੇ, ਬਸ ਛਕ ਲਿਆ ਛਕ ਲਿਆ, ਤੇ ਸਾਡੇ ਸਾਡੇ ਸਾਥ ਦੇ ਕੇ ਰਾਜੀ ਨਹੀਂ। ਛਕ ਲਿਆ ਕਿ ਅਸੀਂ ਘਰੋਂ ਰਮਾਨ ਨਾਲ ਜਾ। ਹਾਂ ਯਾਰ,
ਲੜ ਕੇ ਰਹਿੰਦੀ। ਚੱਲ ਬਹਿ ਬਹਿ ਮਿੰਟੋ ਮਿੰਟ।
ਚੱਲੇ ਭਾਜੀ ਹੁਣ ਤੇ ਮਿਲ ਗਿਲ ਲਿਆ ਵਾ। ਤੇ ਕਿੱਥੇ ਚੱਲ ਗਏ ਜੀ ਮਹਾਰਾਜ? ਚਲੋ ਜੀ, ਚੱਲ ਗਏ ਹੁਣ। ਚੱਲ ਪਏ ਆ ਹੁਣ ਤੇ ਹੁਣ ਜਾ ਰਹੇ ਆ ਸਲੂਨ ਤੇ। ਤੇ ਟਾਈਮ ਅਸੀਂ ਆਪਣਾ ਫਿਲਿਪ ਭਾਜੀ ਨੂੰ ਕਿਹਾ ਵੀ ਆ ਹੀ ਜਾਣਾ ਗਿਆਰਾਂ ਕੁ ਵਜੇ ਨਾਲ, ਸੱਤ ਕੁ ਵਜੇ ਨਾਲ ਤੁਰੇ ਸੀ। ਇੱਧਰ ਸਾਢੇ ਪੰਜ ਹੋ ਗਏ ਜੀ। ਕਰੋ ਚੱਕ ਜਰਾ ਟਾਈਮ, ਸਾਢੇ ਪੰਜ ਹੋ ਗਏ ਤੇ ਜਾ ਰਹੇ ਆ। ਤੇ ਅਜੇ ਵੀ ਜੇ ਅਸੀਂ ਨਾ ਨਾ ਕਹਿੰਦੇ ਵੀ ਜਾਈਏ ਤੇ ਕਹੀ ਜਾਂਦੇ ਕੋਈ ਨਹੀਂ ਅਜੇ ਰੁਕ ਜਾਓ ਅਜੇ, ਤੇ ਭਾਵੇਂ ਨਾ ਨਹੀਂ ਰੁਕ ਜਾਓ, ਰਾਤ ਰਹੋ। ਮੈਂ ਬੱਲੇ ਉਹ ਤੇਰੇ ਮਾਂ ਸਾਜਣਾ ਇੱਥੇ ਕੰਮ ਔਖਾ ਹੀ।
ਗੁਰਜੰਟ ਭੱਜਦਾ ਗਏ ਨੇ। ਹਾਂ,
ਚੱਲ ਪਹੁੰਚ ਗਏ ਸਲੂਨ। ਟਾਈਮ ਕੀ ਹੋ ਗਿਆ ਜੀ? ਛੇ ਵੱਜ ਗਏ।
ਟਾਈਮ ਛੇ ਵੱਜ ਗਏ ਆ।
ਹਾਂ, ਇਹ ਕੀ ਆ ਜੇ?
ਠੀਕ ਆ, ਹੁਣੇ ਛੱਡ ਕੇ ਆਇਆ ਘਰੇ।
ਓ ਬੱਲੇ, ਮੈਂ ਕਹਿੰਦਾ ਏਡੀ ਛੇਤੀ। ਹਾਂਜੀ ਹਾਂਜੀ ਹਾਂਜੀ, ਮੈਂ ਕਹਿੰਦਾ ਵੀ ਹਾਂ, ਮੈਨੂੰ ਪਤਾ ਵਾ, ਮੈਂ ਮੈਨੂੰ ਪਤਾ ਭਾਜੀ ਛੱਡ ਕੇ ਆਏ ਆ, ਛੱਡ ਕੇ ਆਏ ਭਾਜੀ। ਮੈਂ ਤੇ ਮੈਂ ਮੈਂ ਕੋ ਕਿਹਾ ਛੱਡ ਕੇ ਆਏ।
ਕੀ ਗੱਲ ਹੈ, ਹੋਸ਼ ਨਹੀਂ ਆਉਣੀ ਤੈਨੂੰ?
ਨੀਂਦ ਆਉਂਦੀ ਮੈਨੂੰ।
ਹਾਂ,
ਇੰਨਾ ਫਿਰ ਕੇ ਆਇਆ ਤੇ ਹੁਣ ਤੈਨੂੰ ਹੋਸ਼ ਨਹੀਂ ਆਉਣੀ।
ਫਿਰ ਕੇ।
ਵੇਲਾ ਇਹਨੂੰ। ਚਲੋ ਠੀਕ ਆ ਜੀ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ, ਬਾਏ।